ਸਾਡੇ ਭਰਾ ਜਿਹੜੇ ਕਿ ਬੜੇ ਜੁਝਾਰੂ ਨੇ, ਖੀਰਾਂ ਵਾਲੀ ਤੋਂ ਸਾਡਾ ਭਰਾ ਗੁਰਮੀਤ ਤੋਂ ਤੇ Noorpur Noorpur ਖੀਰਾਂ ਵਾਲੀ ਤੋਂ ਇੱਕ ਗੁਰਮੀਤ ਤੋਂ Noorpur ਖੀਰਾਂ ਵਾਲੀ ਤੋਂ ਆ ਤੇ ਇੱਕ ਗੁਰਮੀਤ ਤੋਂ ਨਾਨੋ ਵਾਲੀ ਮੱਲੀਆਂ ਤੋਂ ਆ। ਦੋਵੇਂ ਹੀ ਗੁਰਮੀਤ ਨੇ। ਇਹਨਾਂ ਦੋਵਾਂ ਭਰਾਵਾਂ ਦਾ ਬੜਾ ਪਿਆਰ ਆ ਇਲਾਕੇ ਦੇ ਵਿੱਚ, ਆਪਦੇ ਪਿੰਡਾਂ 'ਚ। ਤੇ ਅੱਜ ਇਹ ਸਰਦਾਰ ਸੱਜਣ ਸਿੰਘ ਚੀਮਾ, ਅਰਜਨ ਵਾਡੀ, ਉਹਨਾਂ ਦੀ ਅਗਵਾਈ ਦੇ ਵਿੱਚ ਆਮ ਆਦਮੀ party ਦੇ ਪਰਿਵਾਰ ਸ਼ਾਮਲ ਹੋਏ ਆ। ਇਹਨਾਂ ਭਰਾਵਾਂ ਨੂੰ ਮਨ ਦਾ ਮਾਨ ਸਤਿਕਾਰ ਪਿਆਰ ਮਿਲੂਗਾ party ਦੇ ਵਿੱਚ। ਆਮ ਆਦਮੀ party ਆਮ ਲੋਕਾਂ ਦੀ party ਆ। ਇਸ party ਦੇ ਵਿੱਚ ਬੰਦੇ ਦੀ ਸੁਣਵਾਈ ਵੀ ਆ, ਮਾਨ ਸਤਿਕਾਰ ਵੀ ਮਿਲਦਾ ਤੇ ਜਿਹੜਾ ਬੰਦਾ ਮਿਹਨਤ ਕਰੇ ਉਹਦੀ ਮਿਹਨਤ ਅਨੁਸਾਰ ਉਹਨੂੰ ਰੁਤਬਾ ਵੀ party ਦੇ ਵਿੱਚ ਮਿਲਦਾ। ਅੱਜ ਲਗਭਗ ਪੈਂਤੀ ਚਾਲੀ ਦੇ ਕਰੀਬ ਪਰਿਵਾਰ ਸ਼ਾਮਲ ਹੋਇਆ ਤੇ ਉਹ ਪਰਿਵਾਰ ਨੇ ਜਿਹੜੇ ਪਾਸੇ ਇਹ ਪਰਿਵਾਰ ਹੋਣ ਉਹ ਪਾਸੇ ਪਿੰਡ ਸਾਰਾ ਹੀ ਹੋ ਜਾਂਦਾ ਤੇ ਪਿੰਡ ਆਮ ਆਦਮੀ party ਦੇ ਰੰਗ 'ਚ ਰੰਗਿਆ ਗਿਆ। ਤੇ ਪ੍ਰਮਾਤਮਾ ਕਿਰਪਾ ਕਰੇ ਪਿੰਡ ਦਾ ਵਿਕਾਸ ਹੋਵੇ, ਚੜ੍ਹਦੀਆਂ ਕਲਾ ਹੋਣ। ਅੱਜ ਪਹਿਲਾਂ ਤੇ ਸ਼ੁਭ ਮਹੂਰਤ ਹੋਇਆ ਸਾਡੇ Noorpur ਖੀਰਾਂ ਵਾਲੀ ਤੋਂ ਅਠਾਈ ਏਕੜ ਜ਼ਮੀਨ ਜਿਹੜੀ ਵੱਖ-ਵੱਖ ਕਿਸਾਨ ਵੀਰਾਂ ਕੋਲ ਕਬਜ਼ੇ ਹੇਠ ਸੀ, ਉਹ ਅੱਜ ਆਪੇ ਕਿਸਾਨਾਂ ਨੇ ਅੱਗੇ ਆ ਕੇ ਚੁਕੌਤੇ ਦੀਆਂ ਪਰਚੀਆਂ ਕਟਾਈਆਂ, ਪੰਚਾਇਤ ਦੇ ਰਕਬੇ ਹੇਠ ਆਈ ਆ, ਉਹ ਵੀ ਇਹਨਾਂ ਨੂੰ ਮੁਬਾਰਕਾਂ। ਤੇ ਅੱਜ ਆਮ ਆਦਮੀ party ਦੇ ਪਰਿਵਾਰ 'ਚ ਸ਼ਾਮਲ ਹੋਏ ਆ। ਸਰਦਾਰ ਸੱਜਣ ਸਿੰਘ ਚੀਮੇ ਨੂੰ ਮੁਬਾਰਕਾਂ, ਆਮ ਆਦਮੀ party ਦਾ ਪਰਿਵਾਰ ਵੱਡਾ ਆ। ਧੰਨਵਾਦ। ਸਾਡੇ ਭਰਾ ਜਿਹੜੇ ਕਿ ਬੜੇ ਜੁਝਾਰੂ ਨੇ, ਖੀਰਾਂ ਵਾਲੀ ਤੋਂ ਸਾਡਾ ਭਰਾ ਗੁਰਮੀਤ ਤੋਂ ਤੇ Noorpur Noorpur ਖੀਰਾਂ ਵਾਲੀ ਤੋਂ ਇੱਕ ਗੁਰਮੀਤ ਤੋਂ Noorpur ਖੀਰਾਂ ਵਾਲੀ ਤੋਂ ਆ ਤੇ ਇੱਕ ਗੁਰਮੀਤ ਤੋਂ ਨਾਨੋ ਵਾਲੀ ਮੱਲੀਆਂ ਤੋਂ ਆ। ਦੋਵੇਂ ਹੀ ਗੁਰਮੀਤ ਨੇ। ਇਹਨਾਂ ਦੋਵਾਂ ਭਰਾਵਾਂ ਦਾ ਬੜਾ ਪਿਆਰ ਆ ਇਲਾਕੇ ਦੇ ਵਿੱਚ, ਆਪਦੇ ਪਿੰਡਾਂ 'ਚ। ਤੇ ਅੱਜ ਇਹ ਸਰਦਾਰ ਸੱਜਣ ਸਿੰਘ ਚੀਮਾ, ਅਰਜਨ ਵਾਡੀ, ਉਹਨਾਂ ਦੀ ਅਗਵਾਈ ਦੇ ਵਿੱਚ ਆਮ ਆਦਮੀ party ਦੇ ਪਰਿਵਾਰ ਸ਼ਾਮਲ ਹੋਏ ਆ। ਇਹਨਾਂ ਭਰਾਵਾਂ ਨੂੰ ਮਨ ਦਾ ਮਾਨ ਸਤਿਕਾਰ ਪਿਆਰ ਮਿਲੂਗਾ party ਦੇ ਵਿੱਚ। ਆਮ ਆਦਮੀ party ਆਮ ਲੋਕਾਂ ਦੀ party ਆ। ਇਸ party ਦੇ ਵਿੱਚ ਬੰਦੇ ਦੀ ਸੁਣਵਾਈ ਵੀ ਆ, ਮਾਨ ਸਤਿਕਾਰ ਵੀ ਮਿਲਦਾ ਤੇ ਜਿਹੜਾ ਬੰਦਾ ਮਿਹਨਤ ਕਰੇ ਉਹਦੀ ਮਿਹਨਤ ਅਨੁਸਾਰ ਉਹਨੂੰ ਰੁਤਬਾ ਵੀ party ਦੇ ਵਿੱਚ ਮਿਲਦਾ। ਅੱਜ ਲਗਭਗ ਪੈਂਤੀ ਚਾਲੀ ਦੇ ਕਰੀਬ ਪਰਿਵਾਰ ਸ਼ਾਮਲ ਹੋਇਆ ਤੇ ਉਹ ਪਰਿਵਾਰ ਨੇ ਜਿਹੜੇ ਪਾਸੇ ਇਹ ਪਰਿਵਾਰ ਹੋਣ ਉਹ ਪਾਸੇ ਪਿੰਡ ਸਾਰਾ ਹੀ ਹੋ ਜਾਂਦਾ ਤੇ ਪਿੰਡ ਆਮ ਆਦਮੀ party ਦੇ ਰੰਗ 'ਚ ਰੰਗਿਆ ਗਿਆ। ਤੇ ਪ੍ਰਮਾਤਮਾ ਕਿਰਪਾ ਕਰੇ ਪਿੰਡ ਦਾ ਵਿਕਾਸ ਹੋਵੇ, ਚੜ੍ਹਦੀਆਂ ਕਲਾ ਹੋਣ। ਅੱਜ ਪਹਿਲਾਂ ਤੇ ਸ਼ੁਭ ਮਹੂਰਤ ਹੋਇਆ ਸਾਡੇ Noorpur ਖੀਰਾਂ ਵਾਲੀ ਤੋਂ ਅਠਾਈ ਏਕੜ ਜ਼ਮੀਨ ਜਿਹੜੀ ਵੱਖ-ਵੱਖ ਕਿਸਾਨ ਵੀਰਾਂ ਕੋਲ ਕਬਜ਼ੇ ਹੇਠ ਸੀ, ਉਹ ਅੱਜ ਆਪੇ ਕਿਸਾਨਾਂ ਨੇ ਅੱਗੇ ਆ ਕੇ ਚੁਕੌਤੇ ਦੀਆਂ ਪਰਚੀਆਂ ਕਟਾਈਆਂ, ਪੰਚਾਇਤ ਦੇ ਰਕਬੇ ਹੇਠ ਆਈ ਆ, ਉਹ ਵੀ ਇਹਨਾਂ ਨੂੰ ਮੁਬਾਰਕਾਂ। ਤੇ ਅੱਜ ਆਮ ਆਦਮੀ party ਦੇ ਪਰਿਵਾਰ 'ਚ ਸ਼ਾਮਲ ਹੋਏ ਆ। ਸਰਦਾਰ ਸੱਜਣ ਸਿੰਘ ਚੀਮੇ ਨੂੰ ਮੁਬਾਰਕਾਂ, ਆਮ ਆਦਮੀ party ਦਾ ਪਰਿਵਾਰ ਵੱਡਾ ਆ। ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।